ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ। ਸਰਕਾਰ ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ।
ਕੱਚੇ ਮੁਲਾਜ਼ਮ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਕੱਚੇ ਮੁਲਾਜ਼ਮ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਕੱਚੇ ਸੀਵਰਮੈਨ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਕੱਚੇ ਸੀਵਰਮੈਨ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਆਲ ਦੋ। ਆਲ ਦੋ। जो हमसे टकराएगा,
ਚੂਰ ਚੂਰ ਹੋ ਜਾਏਗਾ।
जो हमसे टकराएगा,
ਚੂਰ ਚੂਰ ਹੋ ਜਾਏਗਾ।
ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੇਰਾ ਨਾਮ ਸੰਜੂ ਪ੍ਰਧਾਨ, ਵਾਟਰ ਸਪਲਾਈ ਸੀਵਰਮੈਨ ਯੂਨੀਅਨ ਰਾਜਪੁਰਾ।
ਅੱਜ ਜੇ ਧਰਨਾ ਲਾਇਆ, ਉਹਦੀ ਜਾਣਕਾਰੀ।
ਅੱਜ ਜਿਹੜਾ ਧਰਨਾ ਲਾਇਆ ਸੀ, ਇਹ ਅਣਮਿੱਥੇ ਸਮੇਂ ਲਈ ਲਾਇਆ ਹੋਇਆ ਪੰਜਾਬ ਸਰਕਾਰ ਦੇ ਵਿਰੁੱਧ। ਸਾਡੀ ਸੂਬਾ ਕਮੇਟੀ ਪੰਜਾਬ ਵਾਟਰ ਸਪਲਾਈ ਵਰਕਰ ਯੂਨੀਅਨ ਵੱਲੋਂ ਸਾਡੇ ਗੁਰਦੇਵ ਸਿੰਘ ਜੀ ਨਿਹੰਗ, ਉਹਨਾਂ ਦੀ ਅਗਵਾਈ ਹੇਠ ਇਹ ਧਰਨਾ ਚੱਲ ਰਿਹਾ ਅਣਮਿੱਥੇ ਸਮੇਂ ਲਈ। ਕਈ ਵਾਰ ਸਰਕਾਰ ਨਾਲ ਮੀਟਿੰਗਾਂ ਹੋ ਚੁੱਕੀਆਂ, ਲੇਕਿਨ ਹਰ ਵਾਰ ਮੀਟਿੰਗਾਂ 'ਚ ਇਹ ਲਾਰੇ ਲਾਉਂਦੇ ਆ। ਇਹ ਸਰਕਾਰ ਜਿਹੜੀ ਮੀਟਿੰਗਾਂ ਮੀਟਿੰਗਾਂ ਖੇਡ ਰਹੀ ਹੈ, ਇਹਨਾਂ ਨੇ ਹਜੇ ਤੱਕ ਸੀਵਰ ਬੋਰਡ ਦੇ ਮੁਲਾਜ਼ਮ, ਉਹਨਾਂ ਦੇ ਜਿੰਨੇ ਆਊਟਸੋਰਸ ਤੇ ਮੁਲਾਜ਼ਮ ਆ, ਉਹਨਾਂ ਦੇ ਭਲੇ ਵਾਸਤੇ ਹਾਂ ਦਾ ਨਾਰਾ ਨਹੀਂ ਮਾਰਿਆ। ਤੇ ਸਾਡਾ ਜਿਹੜਾ ਧਰਨਾ, ਇਹ ਅਸੀਂ ਉਰੇ ਰਾਜਪੁਰੇ ਦੋ ਯੂਨੀਅਨਾਂ ਨੇ ਰੱਖਿਆ ਹੋਇਆ ਹੈ। ਇੱਕ ਭਗੜਾਣਾ ਯੂਨੀਅਨ ਤੋਂ ਰਾਜਪੁਰਾ ਤੋਂ ਪ੍ਰਧਾਨ ਹੈ ਨਰੇਸ਼ ਕੁਮਾਰ ਜੀ, ਇੱਕ ਉਹ ਹੈ, ਇੱਕ ਮੇਰਾ ਵਾਟਰ ਸਪਲਾਈ ਸੀਵਰਮੈਨ ਯੂਨੀਅਨ ਰਾਜਪੁਰਾ ਤੋਂ ਅਸੀਂ ਉਹਨਾਂ ਨੂੰ ਸਮਰਥਨ ਦਿੱਤਾ ਹੋਇਆ ਹੈ, ਵਰਕਰ ਯੂਨੀਅਨ ਗੁਰਦੇਵ ਸਿੰਘ ਜੀ ਨਿਹੰਗ ਨੂੰ। ਤੇ ਇਹ ਮੇਰੇ ਪ੍ਰਧਾਨ ਜੀ ਜਿਹੜੇ ਕਮੇਟੀ ਤੋਂ ਤਿੰਨੋਂ ਪ੍ਰਧਾਨ ਹੈ, ਇਹਨਾਂ ਦਾ ਮੈਨੂੰ ਪੂਰਾ ਸਹਿਯੋਗ ਹੈ ਤੇ ਇਹਨਾਂ ਦੇ ਮੈਂ ਮਾਰਗਦਰਸ਼ਨ ਤੇ ਚੱਲਦਾ ਹੋਇਆ ਹਮੇਸ਼ਾ ਮੁਲਾਜ਼ਮਾਂ ਦੇ ਹੱਕਾਂ ਵਾਸਤੇ ਬੋਲਾਂਗਾ। ਤੇ ਹਮੇਸ਼ਾ ਜਦ ਤੱਕ ਇਹ ਸਰਕਾਰ ਕੋਈ ਮੁਲਾਜ਼ਮਾਂ ਦੇ ਪੱਖ ਦੀ ਗੱਲ ਨਹੀਂ ਕਰਦੀ, ਇਹ ਧਰਨਾ ਹਮੇਸ਼ਾ ਹੀ ਅਣਮਿੱਥੇ ਸਮੇਂ ਲਈ ਚੱਲਦਾ ਰਹੇਗਾ।
ਜੇ ਤੁਹਾਡੇ ਮੰਗਾਂ ਪੂਰੇ ਨਹੀਂ ਹੁੰਦੀਆਂ, ਕੀ ਕੀ ਸੰਘਰਸ਼ ਹੋਏਗਾ?
ਅਸੀਂ ਇੱਕ ਸੰਘਰਸ਼ 14 ਤਰੀਕ ਨੂੰ ਜਿਹੜਾ ਕਿ ਹੁਣ ਮਿੱਥਿਆ ਹੋਇਆ ਹੈ, ਝੰਡਾ ਮਾਰਚ, ਜਿਹੜੀ ਕਾਲੀ ਆਜ਼ਾਦੀ ਹੈ, 15 ਅਗਸਤ ਨੂੰ ਇੱਕ ਆਜ਼ਾਦੀ ਦਿਵਸ ਆ, ਇੱਕ ਕਾਲੀ ਆਜ਼ਾਦੀ ਦੇ ਰੂਪ ਵਿੱਚ ਸੰਗਰੂਰ ਵਿਖੇ ਝੰਡਾ ਮਾਰਚ ਅਸੀਂ ਕਾਲੀ ਆਜ਼ਾਦੀ ਦੇ ਰੂਪ ਵਿੱਚ ਸੰਗਰੂਰ ਵਿਖੇ ਸਾਡਾ ਪੰਜਾਬ ਪੱਧਰੀ ਕਮੇਟੀ ਤੇ ਰੱਖਿਆ ਹੋਇਆ ਹੈ। ਅਸੀਂ ਉੱਥੇ ਸਾਰਿਆਂ ਨੇ ਇਕੱਠੇ ਹੋ ਕੇ ਸੰਗਰੂਰ ਪੱਧਰੀ ਤੇ ਜਾਣਾ ਸੰਗਰੂਰ 'ਚ ਤੇ ਝੰਡਾ ਮਾਰਚ ਕਰਨਾ ਹੈ ਤੇ ਸਰਕਾਰ ਦੇ ਵਿਰੁੱਧ ਨਾਅਰੇਬਾਜ਼ੀ ਕਰਾਂਗੇ।
ਮੇਰਾ ਨਾਮ ਸੁਖਜਿੰਦਰ ਸੁੱਖੀ ਹੈ ਜੀ। ਮੈਂ ਉਪ ਪ੍ਰਧਾਨ ਹਾਂ ਭਾਰਤੀ ਮਜ਼ਦੂਰ ਸੰਘ ਤੋਂ। ਤੇ ਅੱਜ ਜਿਹੜੇ ਭਾਰਤੀ ਮਜ਼ਦੂਰ ਸੰਘ ਦੇ ਪ੍ਰਧਾਨ ਜਸਵੀਰ ਜੀ ਨਾਹਰ ਤੇ ਉਹਨਾਂ ਦੀ ਟੀਮ ਪੂਰੀ ਪਹੁੰਚੀ ਹੋਈ ਹੈ। ਇੱਥੇ ਅਸੀਂ ਸਮਰਥਨ ਦੇਣ ਆਏ ਹਾਂ ਸੰਜੂ ਪ੍ਰਧਾਨ ਜੀ ਨੂੰ ਤੇ ਨਰੇਸ਼ ਪ੍ਰਧਾਨ ਜੀ ਨੂੰ, ਜਿਹੜੇ ਇਹ ਆਪਣੇ ਵਰਕਰਾਂ ਨਾਲ ਜਿਹੜੇ ਉਹਨਾਂ ਦੇ ਹੱਕ ਹਕੂਕ ਦੀ ਰਾਖੀ ਦਿੰਦੇ ਹੋਏ ਅੱਜ ਇੱਥੇ ਧਰਨੇ ਮੁਜ਼ਾਹਰੇ ਤੇ ਬੈਠੇ ਆ। ਤੇ ਇੱਕ ਅਸੀਂ ਹੋਰ ਬੇਨਤੀ ਵੀ ਕਰਨਾ ਚਾਹਾਂਗੇ ਰਾਜਪੁਰਾ ਸ਼ਹਿਰ ਦੀ ਆਮ ਪਬਲਿਕ ਨੂੰ ਤੇ ਪੰਜਾਬ ਸ਼ਹਿਰ ਨਿਵਾਸੀਆਂ ਨੂੰ ਵੀ ਕਿ ਦੇਖੋ, ਇੱਕ ਚੀਜ਼ ਨੋਟ ਕਰੋ ਕਿ ਇਹ 6ਵਾਂ ਦਿਨ ਹੈ ਅੱਜ ਜਿਹੜਾ ਧਰਨੇ ਦਾ, ਜਿੱਥੇ ਧਰਨਾ ਲਾ ਕੇ ਬੈਠੇ ਆ, ਮਗਰ ਪ੍ਰਸ਼ਾਸਨ ਵੱਲੋਂ ਕੋਈ ਵੀ ਪੋਜ਼ਿਟਿਵ ਰਿਸਪੌਂਸ ਨਹੀਂ ਆਇਆ। ਤੇ ਇਹ ਜਿਵੇਂ ਇਹ ਧਰਨਾ ਅੱਗੇ ਤੋਂ ਅੱਗੇ ਦਿਨ ਚੜ੍ਹਦੇ ਜਾਣਗੇ ਤੇ ਇਹ ਧਰਨਾ ਜਿਹੜਾ ਬਦ ਤੋਂ ਬਦਤਰ ਹੁੰਦਾ ਜਾਏਗਾ। ਤੇ ਅੱਜ ਜਿਹੜਾ ਉਹ ਧਰਨਾ ਹੈ, ਉਹ ਲੋਕ ਸਾਡੇ ਹੱਕਾਂ ਦੇ ਵਿੱਚ ਆਵਾਜ਼ ਵੀ ਚੱਕਣ, ਜਿਹੜੇ ਐਮਸੀ ਸਾਹਿਬਾਨ ਹੈ, ਆਮ ਪਬਲਿਕ ਹੈ, ਉਹ ਆਪਣੇ ਮੌਜੂਦਾ ਲੀਡਰਾਂ ਨੂੰ ਵੀ ਸੁਨੇਹੇ ਲਾਣ ਕਿ ਦੇਖੋ, ਇੱਥੇ ਅਗਰ ਇਹ ਧਰਨਾ ਇਵੇਂ ਚੱਲਦਾ ਰਹੇ ਤਾਂ ਸੀਵਰੇਜ ਬਲੌਕ ਹੋ ਗਿਆ, ਪਾਣੀ ਦੀ ਦਿੱਕਤਾਂ ਆਉਣ ਲੱਗ ਗਈਆਂ, ਫਿਰ ਸ਼ਹਿਰ ਦਾ ਮਾਹੌਲ ਖਰਾਬ ਹੋ ਜਾਏਗਾ, ਬਿਮਾਰੀਆਂ ਫੈਲਣ ਦਾ ਜਿਹੜਾ ਹੈ ਡਰ ਹੋਏਗਾ। ਤੇ ਆਮ ਪਬਲਿਕ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਉਹ ਵੀ ਇਸ ਗੱਲ ਤੇ ਬਿਲਕੁਲ ਪਹਿਰਾ ਦੇਣ ਤੇ ਸਾਡੀ ਜਿਹੜੀ ਹੱਕ ਦੀ ਜਿਹੜੀ ਲੜਾਈ ਹੈ ਉੱਤੇ ਯੋਗਦਾਨ ਪਾਉਣ। ਤੇ ਇਹੀ ਗੱਲ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਤੇ ਅਸੀਂ ਭਾਰਤੀ ਮਜ਼ਦੂਰ ਸੰਘ ਵੱਲੋਂ, ਜਸਵੀਰ ਪ੍ਰਧਾਨ ਜੀ ਵੱਲੋਂ ਪੂਰਾ ਆਸ਼ਵਾਸਨ ਦਵਾਉਂਦੇ ਹਾਂ ਕਿ ਜਿੱਥੇ ਵੀ ਇਹਨਾਂ ਨੂੰ ਸਾਡੀ ਲੋੜ ਪਏਗੀ, ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ।
ਹਾਂਜੀ, ਕੋਈ ਉੱਚ ਅਧਿਕਾਰੀ ਤੁਹਾਡੇ ਕੋਲ ਆਇਆ ਨਹੀਂ ਆਇਆ ਇੱਥੇ?
ਦੇਖੋ, ਉੱਚ ਅਧਿਕਾਰੀ ਸਾਡੇ ਕੋਲ ਆ ਜ਼ਰੂਰ ਰਹੇ ਆ, ਪਰ ਆ ਰਹੇ ਆ ਉਹ ਸਾਨੂੰ ਡਰਾਉਣ ਲਈ। ਉਹ ਕਹਿੰਦੇ ਆ ਅਸੀਂ ਤੁਹਾਨੂੰ ਦੇਖੋ ਸਸਪੈਂਡ ਕਰ ਦਾਂਗੇ, ਨੌਕਰੀ ਤੋਂ ਬਾਅਦ ਜਿਹੜਾ ਕੱਢ ਦੇਵਾਂਗੇ। ਤੇ ਅਸੀਂ ਉਹਨਾਂ ਅਫਸਰਾਂ ਨੂੰ ਵੀ ਚੇਤਾਵਨੀ ਦਿੰਦੇ ਆ ਕਿ ਸਾਡੇ ਇੱਥੇ ਸਫਾਈ ਕਰਮਚਾਰੀਆਂ ਦੇ ਤਿੰਨੋਂ ਪ੍ਰਧਾਨ ਹੈ ਜਿਹੜੇ, ਉਹਨਾਂ ਦੀ ਵੀ ਸਾਨੂੰ ਜਿਹੜੀ ਇਸ ਧਰਨੇ ਨੂੰ, ਮੁਜ਼ਾਹਰੇ ਨੂੰ ਹੈ ਪੂਰੀ ਸਪੋਰਟ ਹੈ। ਇਹ ਨਾ ਹੋਏ ਕਿ ਜਿਹੜਾ ਤੁਹਾਡਾ ਪੇਚਾ ਅੱਜ ਛੋਟੇ ਲੈਵਲ ਤੋਂ ਨਿਬੜ ਰਿਹਾ, ਉਹ ਬੜੇ ਲੈਵਲ ਤੇ ਚਲਾ ਜਾਏ। ਅਗਰ ਕੋਈ ਅਫਸਰ ਸਾਨੂੰ ਅੱਖਾਂ ਦਿਖਾਉਣ ਦੀ ਕੋਸ਼ਿਸ਼ ਕਰੇਗਾ, ਫਿਰ ਉਸ ਅਫਸਰ ਨਾਲ ਜਿਹੜਾ ਬਕਾਇਦਾ ਆਹਮਣੇ ਸਾਹਮਣੇ ਦੀ ਲੜਾਈ ਵੀ ਲੜਨ ਨੂੰ ਤਿਆਰ ਹਾਂ।
ਪ੍ਰਧਾਨ ਜੀ, ਆਪਣਾ ਨਾਮ ਦੱਸੋ।
ਮੇਰਾ ਨਾਮ ਹੰਸਰਾਜ ਪ੍ਰਧਾਨ, ਸਫਾਈ ਸੇਵਕ ਯੂਨੀਅਨ ਪੰਜਾਬ ਰਾਜਪੁਰਾ।
ਪ੍ਰਧਾਨ ਜੀ, ਅੱਜ ਧਰਨਾ ਲਾਇਆ ਸੀ ਕਿ?
ਇਹ ਸਾਡਾ ਅੱਜ ਪੰਜਵਾਂ ਦਿਨ ਦਾ ਧਰਨਾ ਹੈਗਾ ਸਾਡੇ ਪੰਜਾਬ ਵਾਟਰ ਸਪਲਾਈ ਸੀਵਰੇਜ ਬੋਰਡ ਦਾ। ਜਿਵੇਂ ਕਿ ਕੱਚੇ ਮੁਲਾਜ਼ਮ ਸਾਡੇ ਸੀਵਰਮੈਨ ਹੈਗੇ ਆ, ਵਾਟਰ ਸਪਲਾਈ ਦੇ ਵਿੱਚ ਜਿਹੜੇ ਵੀ ਹੈਗੇ ਸਾਡੇ ਪੰਪ ਆਪਰੇਟਰ, ਡਰਾਈਵਰ, ਮਾਲੀ ਅਤੇ ਬੇਲਦਾਰ, ਜਿਹਦੇ ਸਾਡੇ ਮੁਲਾਜ਼ਮ ਸਾਥੀ ਰੱਖੇ ਹੋਏ ਆ ਵਾਟਰ ਸਪਲਾਈ ਸੀਵਰੇਜ ਬੋਰਡ ਦੇ ਵਿੱਚ। ਸਰਕਾਰ ਦੇ ਨਾਲ ਜਿਹੜਾ ਫੈਸਲਾ ਸਾਡਾ ਹੋਇਆ ਸੀਗਾ 2022 ਦੇ ਵਿੱਚ, ਉਹ ਸੱਤ ਇਹੀ ਹੋਇਆ ਸੀਗਾ ਵੀ ਜਿਹੜੇ ਪੁਰਾਣੇ ਸੀਵਰ ਬੋਰਡ ਦੇ ਵਿੱਚ ਲੱਗੇ ਹੋਏ ਮੁਲਾਜ਼ਮ ਸਾਥੀ, ਜਿਨ੍ਹਾਂ ਨੂੰ 3 ਸਾਲ ਹੋ ਗਏ, ਔਰ ਸਾਡੇ ਜਿੰਨੇ ਪੰਪ ਆਪਰੇਟਰ, ਡਰਾਈਵਰ, ਅਸੀਂ ਸਾਰੇ ਹੀ ਬਗੈਰ ਸ਼ਰਤ ਤੋਂ ਜਿਹੜੇ ਹੈ ਕੰਟਰੈਕਟ ਤੇ ਕਰਾਂਗੇ। ਸਾਡੀ ਸ਼ਰਤ ਸੀਗੀ ਪੱਕੇ ਕਰਾਉਣ ਦੀ, ਪਰ ਕੋਈ ਕਾਰਨ ਜੋ ਉਹਨਾਂ ਨੇ ਜਵਾਬ ਦੇ ਦਿੱਤਾ ਮੰਤਰੀ ਜੀ ਨੇ ਵੀ ਆਪਾਂ ਪਹਿਲਾਂ ਕੰਟਰੈਕਟ ਤੇ ਕਰ ਦਈਏ, ਉਸ ਤੋਂ ਬਾਅਦ ਜਿਹੜਾ ਹੈ ਆਪਣਾ ਸਿਲਸਿਲਾ ਜਿਹੜਾ 3 ਸਾਲ ਤੋਂ ਬਾਅਦ ਤਾਂ ਆਟੋਮੈਟਿਕ ਜਿਹੜਾ ਹੈ ਇਹ ਪੱਕੇ ਹੋ ਜਾਣੇ ਆ। ਸੋ ਅਸੀਂ ਜਿਹੜਾ ਹੈਗਾ 52 ਦਿਨ ਦਾ ਧਰਨਾ ਰੱਖਿਆ ਸੀਗਾ, ਉਹ ਦੋਨੋਂ ਹੀ ਵਾਸਤੇ ਸੀਗਾ, ਇਹ ਸੀਵਰ ਬੋਰਡ ਦੇ ਮੁਲਾਜ਼ਮ ਅਤੇ ਸਫਾਈ ਕਰਮਚਾਰੀ। ਸਫਾਈ ਕਰਮਚਾਰੀ ਵੀ ਕਰਤੇ, ਕੁਝ ਕਮੇਟੀ 'ਚ ਰਹਿ ਗਏ, ਔਰ ਜਿਹੜੇ ਸੀਵਰਮੈਨ ਕਰੇ ਆ, ਉਹ ਸਾਡੇ ਜਿਹੜੇ ਕਮੇਟੀਆਂ ਦੇ ਅੰਡਰ ਹੈਗੇ ਆ, ਨਗਰ ਪਾਲਿਕਾ, ਨਗਰ ਨਿਗਮ, ਨਗਰ ਕੌਂਸਲਾਂ ਦੇ ਅੰਦਰ, ਉਹ ਸੀਵਰਮੈਨ ਤਾਂ ਕਰਤੇ, ਪਰ ਜਿਹੜੇ ਅਲੱਗ ਤੋਂ ਆ, ਪੰਜਾਬ ਵਾਟਰ ਸਪਲਾਈ ਸੀਵਰ ਬੋਰਡ ਅਲੱਗ ਹੋ ਗਿਆ ਸੀਗਾ ਸਾਡੇ ਕਮੇਟੀਆਂ ਤੋਂ, ਉਹ ਹਜੇ ਉੱਥੇ ਦੇ ਉੱਥੇ ਹੀ ਪਏ ਆ।
ਇਹਨਾਂ ਨੂੰ ਧੋਖੇ 'ਚ ਰੱਖਿਆ ਸਰਕਾਰ ਨੇ ਵੀ ਤੁਹਾਡਾ ਵੀ ਜਿਹੜਾ ਹੈਗਾ ਆ ਅਸੀਂ ਮੰਗ ਪੱਤਰ ਸਾਹਮਣੇ ਲੈ ਲਿਆ ਹੈਗਾ ਵੀ ਤੁਹਾਨੂੰ ਵੀ ਕੁਝ ਦਿਨਾਂ ਵਿੱਚ ਆਰਡਰ ਹੋ ਜਾਏਗੇ, ਪਰ ਉਹ ਹਜੇ ਹੋਏ ਨਹੀਂ। ਇਸ ਕਰਕੇ ਜਿਹੜਾ ਪੰਜਵੇਂ ਦਿਨ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਸਾਡੇ ਸੰਜੂ ਪ੍ਰਧਾਨ ਜੀ ਔਰ ਰਾਜਪੁਰੇ ਸਾਡੇ ਪੰਜਾਬ ਵਾਟਰ ਸਰਵਿਸ ਬੋਰਡ ਦੇ ਪ੍ਰਧਾਨ, ਅਸੀਂ ਸਾਰੇ ਹੀ ਮਤਲਬ ਇੱਕ ਦੂਸਰੇ ਦੇ ਨਾਲ ਇਕੱਠੇ ਆ। ਅੱਜ ਧਰਨਾ ਸਾਡੇ ਸਫਾਈ ਸੇਵਕ ਯੂਨੀਅਨ ਪੰਜਾਬ ਵੱਲੋਂ ਇਹਨਾਂ ਨੂੰ ਸਮਰਥਨ ਆ ਪੂਰੀ ਤਰ੍ਹਾਂ। ਅਸੀਂ ਮਤਲਬ ਕਿਸੇ ਤਰੀਕੇ ਤੋਂ ਵੀ ਇਹਨਾਂ ਦੇ ਨਾਲ ਖੜਾਂਗੇ ਔਰ ਸਰਕਾਰ ਨੂੰ ਟਸ ਤੇ ਮਸ ਨਹੀਂ ਹੋਣ ਦਿਆਂਗੇ ਜਦੋਂ ਤੱਕ ਇਹਨਾਂ ਨੂੰ ਜਿਹੜੇ ਆਊਟਸੋਰਸ ਨਹੀਂ ਤੋਂ ਜਿਹੜੇ ਡੀਸੀ ਨੇ ਨਾ ਕਰਿਆ ਗਿਆ, ਤਾਂ ਕਿ ਜੋ ਕਿ ਪੰਜਾਬ ਸਰਕਾਰ ਨੇ, ਭਗਵੰਤ ਮਾਨ ਜੀ ਨੇ, ਮੰਤਰੀ ਜੀ ਨੇ ਇਹੀ ਗੱਲ ਕਰੀ ਸੀ ਕਿ ਜਿਹੜਾ ਲੋਕਲ ਬਾਡੀ ਆਪਣਾ ਮੰਤਰੀ ਸੀਗਾ ਸਾਡੇ ਆਪਣਾ ਡਾਕਟਰ ਨਵਜੋਤ ਜੀ, ਵੀ ਇਹਨਾਂ ਨੂੰ ਕੰਡਕਟ ਤੇ ਕਰਿਆ ਜਾਏਗਾ। ਜਦੋਂ ਕੰਡਕਟ ਤੇ ਨਹੀਂ ਕਰਦੇ ਤਾਂ ਜਦ ਤੱਕ ਸਾਡਾ ਧਰਨਾ ਜਾਰੀ ਰਹੇਗਾ।